ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਡੇਂਗੂ ਦੇ ਪ੍ਰਕੋਪ ਨੇ ਅਮਰਗੜ੍ਹ 'ਚ ਕਿੰਨੀਆਂ ਹੀ ਜ਼ਿੰਦਗੀਆਂ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਤੇ ਇਹ ਸਿਲਸਿਲਾ ਬਾਦਸਤੂਰ ਜਾਰੀ ਹੈ। ਹਾਲੇ ਤੱਕ ਸਿਹਤ ਵਿਭਾਗ ਹੈ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਤੇ ਉਹਨਾਂ ਨੂੰ ਮਿਲਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਪੁਨਰ ਸੁਰਜੀਤੀ ਦੇ ਜਿਹੜੇ ਆਪਣੇ ਮੈਂਬਰ ਨੇ ਇਕਬਾਲ ਸਿੰਘ ਝੁੰਦਾ ਆਏ ਨੇ, ਗੱਲਬਾਤ ਕਰ ਲੈਂਦੇ ਹਾਂ।
ਦੇਖੋ, ਅਮਰਗੜ੍ਹ 'ਚ ਜੋ ਡੇਂਗੂ ਨਾਲ ਬਿਮਾਰੀ ਫੈਲੀ ਹੈ, ਜੋ ਉਹਦਾ ਪ੍ਰਕੋਪ ਚੱਲ ਰਿਹਾ, ਉਹਦੇ ਨਾਲ ਸ਼ਹਿਰ ਵਿੱਚ ਸੈਂਕੜੇ ਜਿਹੜੇ ਵੀਰ ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਬੱਚੇ ਬਿਮਾਰ ਪਏ ਨੇ। ਤਕਰੀਬਨ 5 ਮੌਤਾਂ ਡੇਂਗੂ ਦੇ ਕਾਰਨ ਹੋ ਚੁੱਕੀਆਂ ਨੇ ਔਰ ਹਾਲੇ ਤੱਕ ਜੋ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਹੌਸਪੀਟਲ ਵਿੱਚ ਹਜੇ ਵੀ ਪ੍ਰਸ਼ਾਸਨਿਕ ਤੌਰ 'ਤੇ ਉਸ ਕਿਸਮ ਦਾ ਕੋਈ ਪ੍ਰਬੰਧ ਹੈ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ। ਜਦੋਂ ਕਿਸੇ ਇਲਾਕੇ 'ਚ ਕੋਈ Emergency ਬਣਦੀ ਹੈ ਤਾਂ ਸਰਕਾਰ ਦਾ ਫਰਜ਼ ਬਣਦਾ, ਜੇ ਉੱਥੇ ਕੋਈ ਪੋਸਟਾਂ ਦੀ ਘਾਟ ਹੈ ਜਾਂ ਕੋਈ ਮੈਡੀਸਨ ਦੀ ਘਾਟ ਹੈ, ਤਾਂ ਉਸ ਇਲਾਕੇ ਨੂੰ ਸਪੈਸ਼ਲੀ ਟਰੀਟ ਕਰਕੇ ਉਹਨੂੰ ਪ੍ਰੋਪਰ ਉਹਦੇ ਪ੍ਰਬੰਧ ਆ ਜਿਹੜੇ ਉਹ ਕੀਤੇ ਜਾਣ। ਇੱਥੇ ਮੇਰੇ ਖਿਆਲ 7 ਜਾਂ 8 ਪੋਸਟਾਂ ਨੇ ਡਾਕਟਰ ਸਾਹਿਬਾਨ ਦੀਆਂ ਸੈਂਕਸ਼ਨ, ਜਿਹਦੇ ਸਿਰਫ ਇੱਕ ਡਾਕਟਰ ਨੇ ਇੱਥੇ। ਔਰ ਜਦੋਂ ਵੀ ਇੱਥੇ ਕੋਈ Emergency ਆਉਂਦੀ ਹੈ, ਗਰੀਬ ਲੋਕ ਨੇ, ਜਿਹੜਾ ਜ਼ਿਆਦਾ ਡੇਂਗੂ ਦਾ ਪ੍ਰਕੋਪ ਆ ਉਹ ਸਾਡੇ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਸਮੁੱਚਾ ਬਾਜ਼ੀਗਰ ਭਾਈਚਾਰਾ ਬਹੁਤਾਤ ਵਿੱਚ ਰਹਿੰਦਾ, ਉੱਥੇ ਕੱਲ੍ਹ ਅਸੀਂ ਜਾ ਕੇ ਆਏ ਹਾਂ, ਤਕਰੀਬਨ 100 ਦੇ ਕਰੀਬ ਪਰਿਵਾਰ ਨੇ ਜਿਹੜੇ ਉਹ ਡੇਂਗੂ ਤੋਂ ਪੀੜਤ ਨੇ, ਜਿਹ 'ਚ 5 ਮੌਤਾਂ ਹੋ ਚੁੱਕੀਆਂ ਨੇ। ਸੋ ਉਹ Emergency ਨੂੰ ਅਟੈਂਡ ਕਰਨੀ ਵੀ ਇੱਥੇ ਕੋਈ ਨਹੀਂ ਹੈ। ਜਦੋਂ Emergency ਕੋਈ ਮਰੀਜ਼ ਇੱਥੇ ਲੈ ਕੇ ਆਉਂਦਾ ਤਾਂ ਉਹਨੂੰ ਰੈਫਰ ਕਰ ਦਿੱਤਾ ਜਾਂਦਾ। ਘੱਟੋ ਘੱਟ ਉਹਨੂੰ ਫਸਟ ਏਡ, ਜੇ ਸਾਂਭਣ ਦੇ ਕਾਬਲ ਨਹੀਂ ਹੈ ਫਿਰ ਰੈਫਰ ਵੀ ਕਰ ਦਿਓ। ਜੇ ਛੋਟੀ ਮੋਟੀ ਸਹੂਲਤ ਦੇ ਕੇ ਉਹਨੂੰ ਕਿਤੇ ਪਹੁੰਚਾਇਆ ਜਾ ਸਕਦਾ, ਦੂਰ ਨੇੜੇ ਪਹੁੰਚਾਇਆ ਜਾ ਸਕਦਾ, ਘੱਟੋ ਘੱਟ ਉਹ ਸੁਵਿਧਾ ਤਾਂ ਕਿਸੇ ਨੂੰ ਉਪਲਬਧ ਇੱਥੇ ਹੋਣੀ ਚਾਹੀਦੀ ਹੈ ਨਾ। ਸੋ ਅਸੀਂ ਮੈਡਮ ਨੂੰ, ਡਾਕਟਰ ਸਾਹਿਬ ਨੂੰ ਮਿਲ ਕੇ ਇਹ ਗੱਲ ਕਹਿ ਕੇ ਆਏ ਹਾਂ, ਅਸੀਂ ਵੀ ਡੀ ਸਾਹਿਬ ਨਾਲ ਸੰਪਰਕ ਕਰਦੇ ਹਾਂ ਕਿ ਤੁਸੀਂ ਆਪਦੇ ਡਿਪਾਰਟਮੈਂਟ ਨੂੰ, ਡਾਇਰੈਕਟਰ ਹੈਲਥ ਨੂੰ, ਮਿਨਿਸਟਰੀ ਆਫ ਹੈਲਥ ਨੂੰ Punjab ਦੇ ਨੂੰ ਔਰ ਡੀ ਸਾਹਿਬ ਨੂੰ, ਤੁਸੀਂ ਆਪਦੇ ਇਲਾਕੇ ਦੀ ਡਿਮਾਂਡ ਹੈ ਜਿਹੜੀ, ਮੁਸ਼ਕਿਲ ਹੈ ਜਿਹੜੀ, ਜੋ ਤਕਲੀਫ ਹੈ ਜਨਤਾ ਦੀ, ਉਹ ਲਿਖ ਕੇ ਭੇਜੋ ਤਾਂ ਕਿ ਉਹਦੇ 'ਤੇ ਅਮਲ ਹੋਵੇ। ਔਰ CMO ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹਨਾਂ ਦੀ ਡਿਊਟੀ ਬਣਦੀ ਹੈ। ਮਲੇਰਕੋਟਲਾ ਕੋਈ ਬਹੁਤ ਵੱਡਾ ਜ਼ਿਲ੍ਹਾ ਨਹੀਂ ਹੈ ਜਿੱਥੇ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ। ਸਾਰਾ 20-25 ਕਿਲੋਮੀਟਰ ਦੇ ਰੇਡੀਅਸ ਸਾਰਾ ਜ਼ਿਲ੍ਹਾ ਹੈ, ਤਾਂ CMO ਸਾਹਿਬ ਦੀ ਆਪਦੀ ਡਿਊਟੀ ਬਣਦੀ ਹੈ ਕਿ ਉਹ ਇੱਥੇ ਪਹੁੰਚ ਕੇ ਸਿਚੁਏਸ਼ਨ ਨੂੰ ਗਰਾਊਂਡ ਲੈਵਲ 'ਤੇ ਚੈੱਕ ਵੀ ਕਰਨ ਔਰ ਉਸ ਦੇ ਨਾਲ ਨਾਲ ਇੱਥੇ ਟੈਂਪਰੇਰੀ ਤੌਰ 'ਤੇ ਜਿੰਨਾ ਚਿਰ ਬਿਮਾਰੀ ਦਾ ਪ੍ਰਕੋਪ ਚੱਲ ਰਿਹਾ, ਘੱਟੋ ਘੱਟ 3-4 ਡਾਕਟਰ ਇੱਥੇ ਸਪੈਸ਼ਲ ਲਾਉਣ, Emergency ਵੀ ਅਵੇਲੇਬਲ ਹੋਵੇ, ਰਾਤ ਨੂੰ ਵੀ ਡਾਕਟਰ ਅਵੇਲੇਬਲ ਹੋਣ, ਤਾਂ ਕਿ ਕੋਈ ਗਰੀਬ ਵਿਅਕਤੀ ਹੈ ਜਿਹੜਾ ਉਹਨੂੰ ਸਹੂਲਤ ਮਿਲ ਸਕੇ। ਗਰੀਬ ਲੋਕ ਨੇ ਔਰ ਵੱਡੇ ਸ਼ਹਿਰਾਂ 'ਚ ਜਿੰਨਾ ਜਿੰਨਾ ਇਲਾਜ ਮਹਿੰਗਾ ਆਪਾਂ ਨੂੰ ਸਾਰਾ ਪਤਾ। ਸੋ ਇਸ ਕਰਕੇ ਇੱਕ ਸਪੈਸ਼ਲ ਇੱਥੇ ਸੈੱਲ ਬਣਾ ਕੇ ਡੇਂਗੂ ਦਾ ਇੱਥੇ ਸਾਡੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਟਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾਵੇ। ਸੋ ਅਸੀਂ ਇਹ Punjab ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਕਰਦੇ ਹਾਂ, ਡਿਪਾਰਟਮੈਂਟ ਤੋਂ ਵੀ ਕਰਦੇ ਹਾਂ, ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਤੇ ਐਸਐਮ ਨੂੰ ਮੁਲਾਕਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ ਹੈ ਇਸ ਸੰਬੰਧ ਵਿੱਚ?
ਚਲੋ ਉਹਨਾਂ ਨੇ ਉਹ ਕਿਹਾ, ਕਹਿੰਦੇ ਉਹਨੂੰ ਜੋ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਅਸੀਂ ਲਿਖ ਕੇ ਭੇਜਾਂਗੇ। ਸੋ ਔਰ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ ਮੈਂ ਫੋਨ 'ਤੇ ਵੀ ਤੁਸੀਂ ਵਰਬਲੀ ਵੀ ਗੱਲ ਕਰੋ ਔਰ ਤਾਂ ਕਿ ਅੱਜ ਹੀ ਇਹ Emergency ਸੇਵਾਵਾਂ ਨੇ ਜਿਹੜੀਆਂ ਸ਼ੁਰੂ ਹੋਣ।
ਬਹੁਤ ਬਹੁਤ ਸ਼ੁਕਰੀਆ, thank you. ਮੁਲਾਕਾਤ ਕੀਤੀ ਹੈ ਤੇ ਨਾਲ ਅਕਾਲੀ ਆਗੂ ਤੇ ਹੋਰ ਵਰਕਰ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਦੀਪਕ ਨੇ, ਦੀਪਕ, ਤੁਸੀਂ ਵੀ ਗੱਲਬਾਤ ਕੀਤੀ ਹੈ, ਟੈਕਨੀਕਲੀ ਗੱਲਬਾਤ ਚੱਲ ਰਹੀ ਸੀਗੀ, ਕੀ ਦੇਖਦੇ ਹੋ ਕਿ
ਦੇਖੋ, ਅਸੀਂ 10 ਦਿਨ ਪਹਿਲਾਂ ਵੀ ਇਹ ਇੱਥੇ ਇੱਕ ਮੁੱਦਾ ਉਠਾਇਆ ਸੀ ਡਾਕਟਰਾਂ ਦਾ ਤੇ ਅਸੀਂ ਅਗਾਹ ਵੀ ਕੀਤਾ ਸੀ ਵੀ ਬਾਜੀਗਰ ਭਾਈਚਾਰੇ 'ਚ, ਸ਼ਹੀਦ ਭਗਤ ਸਿੰਘ ਨਗਰ 'ਚ ਡੇਂਗੂ ਫੈਲ ਰਿਹਾ ਤੇ ਹੋਰ ਵਧਣ ਦਾ ਖਦਸ਼ਾ ਹੈ, ਤੇ ਅੱਜ 10 ਦਿਨ ਬਾਅਦ ਉਹੀ ਕੁਝ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। 5 ਤੋਂ 7 ਮੌਤਸ ਹੋ ਚੁੱਕੀਆਂ ਨੇ ਲੋ ਪਲੇਟਲੈਟਸ ਨਾਲ, ਤੇ ਉਹਦੇ ਸੰਬੰਧ 'ਚ ਅਸੀਂ ਅੱਜ ਮਿਲੇ ਸੀਗੇ, ਪਰ ਦੇਖਣ 'ਚ ਆਇਆ ਵੀ ਉਸ ਤੋਂ ਉਦੋਂ ਦੀ ਜਿਹੜੀ ਅਸੀਂ ਮੁੱਦਾ ਉਠਾਇਆ ਸੀ ਉਹਦੇ ਨਾਲ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਇਹੀ ਕਹੂੰਗਾ ਵੀ ਜਿਹੜਾ ਸਾਡਾ ਸਿਸਟਮ ਹੈ ਹਸਪੀਟਲ ਦਾ, ਉਹ ਲਗਭਗ ਫੇਲ ਹੋਇਆ ਪਿਆ। 8 ਡਾਕਟਰਾਂ 'ਚੋਂ ਇੱਕ ਡਾਕਟਰ ਡਿਊਟੀ 'ਤੇ ਹੈ, ਉਹਦੀ ਵੀ 2 ਦਿਨ ਉੱਥੇ ਡੈਪੂਟੇਸ਼ਨ ਲਾਤੀ, ਮਤਲਬ ਡਾਕਟਰ ਵਧਾਉਣ ਦੀ ਬਜਾਏ ਇੱਕ ਹੋਰ ਘਟਾ ਦਿੱਤਾ ਗਿਆ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਵੀ ਇਹਦੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਜਿਹੜੇ ਲੋਕ ਤੜਫ ਰਹੇ ਨੇ ਇਸ ਟਾਈਮ, ਉਹਨਾਂ ਦਾ ਬਣਦਾ ਹੱਲ ਕੀਤਾ ਜਾ ਸਕੇ।
ਕੌਂਸਲਰ ਤੇ ਕੀ ਫੋਗਿੰਗ ਵਗੈਰਾ ਕਦੋਂ ਹੋਈ ਹੈ, ਕੀ ਗੱਲਬਾਤ?
ਫੋਗਿੰਗ ਵਗੈਰਾ ਇੱਦਾਂ ਹੀ ਜੀ, ਪਹਿਲਾਂ ਅੱਜ ਤੋਂ 15 ਕੁ ਦਿਨ ਪਹਿਲਾਂ ਕਹਿ ਕੇ ਗਏ ਸੀ ਅਸੀਂ, ਕੋਈ ਉਹ ਤੋਂ ਬਾਅਦ 'ਚ ਕੋਈ ਅੱਜ ਆ ਕੇ ਫੋਗਿੰਗ ਕਰਨ ਲੱਗ ਗਏ ਜੀ। ਉਹ ਵੀ ਮਾੜਾ ਮੋਟਾ ਕੋਈ ਕਿਸੇ ਨੂੰ ਪਤਾ ਲੱਗ ਗਿਆ ਹੋਣਾ ਵੀ ਹਾਂ ਪੱਤਰਕਾਰਾਂ ਨੇ ਆਉਣਾ, MLA ਸਾਹਿਬ ਨੇ ਆਉਣਾ, ਇਕਬਾਲ ਸਿੰਘ ਝੁੰਦਾ ਨੇ ਜੀ। ਉਹਦੇ ਕਰਕੇ ਅੱਜ ਕੋਈ ਮਾੜਾ ਮੋਟਾ ਇਹਨਾਂ ਨੇ ਕੀਤਾ ਜੀ 1 ਨੰਬਰ ਵਾਰਡ 'ਚ ਆ ਕੇ, ਉਹ ਤੋਂ ਪਹਿਲਾਂ ਕੁਛ ਨਹੀਂ ਹੋਇਆ। ਹਾਂਜੀ, ਹੁਣ ਤੱਕ 6 ਮੌਤਾਂ ਹੋ ਗਈਆਂ ਉੱਥੇ, ਇੱਕ ਕੱਲ੍ਹ ਹੋਈ ਹੈ ਜੀ ਮੌਤ।
ਹੋਰ ਮਰੀਜ਼ ਕਿੰਨੇ ਕੁ ਮਰੀਜ਼ ਨੇ ਜਿਹੜੇ ਪ੍ਰਭਾਵਿਤ ਨੇ ਇਸ ਬਿਮਾਰੀ?
ਮਰੀਜ਼ ਘੱਟੋ ਘੱਟ 100 ਮਰੀਜ਼ ਹੋਣਾ ਜੀ ਇਸ ਟਾਈਮ। ਇਹ ਹਰ ਇੱਕ ਘਰ 'ਚ ਘੱਟੋ ਘੱਟ 4-5 ਮਰੀਜ਼ ਹੈਗੇ ਨੇ ਜੀ।
ਜੀ।
ਹਾਂ ਜੀ।
ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਜੀ, ਤੁਸੀਂ ਕਾਫੀ ਟਾਈਮ ਸਮੇਂ ਤੋਂ ਟੱਚ ਹੋ ਇਹਦੇ ਵਿੱਚ, ਕਿੰਨੀਆਂ ਮੌਤਾਂ ਕਿਵੇਂ ਹੋ ਸਕੀਆਂ ਨੇ, ਕੀ ਕਹੋ?
ਮੌਤਾਂ ਤੇ ਬਾਜੀ ਬਸਤੀ ਜਾਂ ਸ਼ਹੀਦ ਭਗਤ ਸਿੰਘ ਨਗਰ ਉੱਥੇ ਤਾਂ ਹੀ ਹੋਏ ਨੇ 5, ਪਿੰਡ ਦੇ ਵਿੱਚ ਤਕਰੀਬਨ 4-5 ਮੌਤਾਂ ਪਿੰਡ 'ਚ ਵੀ ਹੋ ਗਈਆਂ। ਅੱਜ 2 ਮੌਤਾਂ ਹੋਰ ਹੋ ਗਈਆਂ ਡੇਂਗੂ ਨਾਲ ਜੀ। ਉਹਨਾਂ ਦੇ ਸੈੱਲ ਘਟੇ ਨੇ, ਇੱਕ ਬੀਬੀ ਹੈ ਅਤੇ ਇੱਕ ਸਾਡੇ ਰਾਜ ਮਿਸਤਰੀ ਸੀ, ਉਹਨਾਂ ਦੀ ਡੈਥ ਹੋ ਗਈ। ਅਤੇ ਬਹੁਤ ਵਧੀ ਜਾ ਰਿਹਾ ਕੰਮ ਜੀ ਦਿਨ ਪਰ ਦਿਨ।
ਇਲਾਜ ਮਿਲ ਰਿਹਾ ਉਹਨਾਂ ਨੂੰ ਜਿਹੜੇ?
ਹਾਂਜੀ, ਇਲਾਜ ਨਹੀਂ ਕਦੇ ਸਾਨੂੰ ਮਿਲਿਆ, ਉਹਦਾ ਪਟਿਆਲੇ ਸੀ ਸ਼ਾਇਦ ਲੈ ਕੇ ਗਏ ਉਹਨਾਂ ਨੂੰ ਜੀ, ਉਰੇ ਤਾਂ ਕੋਈ ਹੈ ਨਹੀਂ ਸੀ।
ਜੀ
ਅਤੇ ਅੱਜ SMO madam ਨੂੰ ਮਿਲਿਆ ਜੀ ਅਸੀਂ, MLA ਸਾਹਿਬ ਨਾਲ ਸੀ ਸਾਬਕਾ ਸਰਦਾਰ ਇਕਬਾਲ ਸਿੰਘ ਝੁੰਦਾ, ਉਹ ਕਹਿੰਦੇ ਨੇ ਵੀ ਅਸੀਂ ਉੱਤੇ ਗੱਲ ਕਰਦੇ ਹਾਂ, ਦੇਖੋ ਹੁਣ ਕੀ ਕਹਿੰਦੇ ਨੇ।
ਜੀ ਜੀ ਜੀ
ਅਤੇ ਦਿਨ ਪਰ ਦਿਨ ਵਧੀ ਜਾ ਰਿਹਾ। ਮੈਂ ਤਾਂ ਨਗਰ ਕੌਂਸਲ ਨੂੰ ਵੀ ਅਸੀਂ ਮੌਜੂਦਾ MC ਵੀ ਹਾਂ, ਪਰ ਉੱਥੇ ਪ੍ਰਧਾਨ ਨੂੰ ਬੇਨਤੀ ਕਰਦੇ ਵੀ ਰੋਜ਼ ਦੀ ਰੋਜ਼ ਇੱਥੇ ਫੋਗਿੰਗ ਕੀਤੀ ਜਾਵੇ ਪਿੰਡ ਦੇ ਵਿੱਚ। ਕੀ ਗੱਲ ਆ, 2-4 ਲੱਖ ਰੁਪਇਆ ਵੱਧ ਲੱਗ ਜੂਗਾ, ਗੱਲ ਵੀ ਕੀ ਆ ਇਹ ਹੈਂ।
ਜੀ, ਬਿਲਕੁਲ
ਅਤੇ ਰੋਜ਼ ਤਕਰੀਬਨ ਬੰਦੇ ਲਾ ਕੇ ਹੋਰ ਕੰਮ ਛੱਡ ਕੇ ਰੋਜ਼ ਫੋਗਿੰਗ ਸਾਰੇ ਪਿੰਡ ਦੇ ਵਿੱਚ ਕੀਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂ।
ਇਹ ਸਨ ਸਾਬਕਾ ਜਿਹੜੇ ਪ੍ਰਧਾਨ ਨੇ ਨਗਰ ਪੰਚਾਇਤ ਅਮਰਗੜ੍ਹ ਦੇ, ਤੇ ਨਾਲ ਜਿਹੜੇ ਹੈਗੇ ਨੇ ਇਕਬਾਲ ਸਿੰਘ ਝੁੰਦਾ ਐਡਵੋਕੇਟ, ਸਾਬਕਾ ਜਿਹੜੇ ਇਹ ਵਿਧਾਇਕ ਨੇ ਅਮਰਗੜ੍ਹ ਤੋਂ, ਉਹਨਾਂ ਨਾਲ ਵਫਦ ਹੈ ਪੂਰਾ ਜਿਹੜਾ SMO ਨੂੰ ਮਿਲਿਆ ਤੇ ਉਹਨਾਂ ਨੂੰ ਜਿਹੜੀ ਹੈਗੀ ਸਥਿਤੀ ਤੋਂ ਪੂਰੀ ਤਰ੍ਹਾਂ ਜਾਣੂ ਕਰਾਇਆ। ਦੱਸਿਆ ਜਾ ਰਿਹਾ ਕਿ ਲਗਾਤਾਰ ਜਿਹੜੀਆਂ ਮੌਤਾਂ ਵੱਧ ਰਹੀਆਂ ਨੇ ਤੇ 2 ਮੌਤਾਂ ਅੱਜ ਵੀ ਹੋ ਚੁੱਕੀਆਂ ਨੇ ਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਦੇਖਦੇ ਹਾਂ ਹੁਣ ਕਿ ਪ੍ਰਸ਼ਾਸਨ ਹੈ ਜਿਹੜਾ ਸਿਹਤ ਵਿਭਾਗ ਕੁੰਭਕਰਨੀ ਨੀਂਦ ਉੱਠੂਗਾ ਜਾਂ ਫਿਰ ਇਹ ਮੌਤਾਂ ਦਾ ਸਿਲਸਿਲਾ ਬਾਅਦ ਉਸ ਤੋਂ ਜਾਰੀ ਰਹੂਗਾ।
ਡੇਂਗੂ ਦਾ ਪ੍ਰਕੋਪ ਹੈ ਜਿਹੜਾ ਅਮਰਗੜ੍ਹ ਦੇ ਵਿੱਚ, ਤੁਹਾਨੂੰ ਮਿਲ ਕੇ ਵੀ ਗਏ ਨੇ ਅਕਾਲੀ ਦਲ ਦੇ ਸਾਬਕਾ ਵਿਧਾਇਕ, ਕੀ ਤੁਹਾਡਾ ਅੱਗੇ ਸਟੈਪ ਹੋਊਗਾ?
ਹਾਂਜੀ। ਦੇਖੋ, ਵੈਸੇ ਤਾਂ ਸਾਡੀਆਂ ਸਾਰੀਆਂ ਟੀਮਸ ਲੱਗੀਆਂ ਹੋਈਆਂ, ਮਲਟੀਪਰਪਸ ਵਰਕਰ, ਅਸੀਂ ਫੋਗਿੰਗ ਕਰ ਰਹੇ ਹਾਂ ਲਗਾਤਾਰ। ਸਾਡੀ ਟੀਮਸ ਫੋਗਿੰਗ ਕਰ ਰਹੀਆਂ, ਡੋਰ ਟੂ ਡੋਰ ਸਰਵੇ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਕਿਵੇਂ ਆਪਣੇ ਸਾਰੇ ਮੱਛਰਦਾਨੀਆਂ ਦਾ ਯੂਜ਼ ਕਰਨ, ਪਾਣੀ ਖੜ੍ਹਦਾ ਨਾ ਰੱਖਣ। ਇਹ ਸਾਰੀਆਂ ਸਾਡੀਆਂ ਟੀਮਸ ਲਗਾਤਾਰ ਉੱਥੇ ਬਣੀਆਂ ਹੋਈਆਂ ਨੇ, ਲੋਕਾਂ ਨੂੰ ਜਾਗਰੂਕ ਵੀ ਕਰ ਰਹੀਆਂ ਨੇ। ਠੀਕ ਹੈ। ਉਸ ਤੋਂ ਇਲਾਵਾ ਸਾਡੇ ਕੋਲ ਥੋੜ੍ਹੀ ਮੈਨ ਪਾਵਰ ਦੀ ਸ਼ੋਰਟੇਜ ਆ। ਉਹ ਪਹਿਲਾਂ ਵੀ ਸਿਵਲ ਸਰਜਨ ਸਰ ਨੂੰ ਅਸੀਂ ਲਿਖ ਕੇ ਦੇ ਕੇ ਆਏ ਹਾਂ, ਉਦੋਂ ਵੀ ਉਹਨਾਂ ਨੇ ਇੱਕ ਡਾਕਟਰ ਡੈਪਿਊਟ ਕਰਤਾ ਸੀਗਾ। ਹੁਣ ਮੈਂ ਦੁਬਾਰਾ ਲਿਖਣ ਲੱਗੀ ਹਾਂ ਕਿ ਸਾਡੇ ਥੋੜ੍ਹੀ ਜਿਹੀ ਹੋਰ ਇੱਕ ਦੋ ਡਾਕਟਰ ਸਾਨੂੰ ਡੈਪੂਟੇਸ਼ਨ 'ਤੇ ਦੇ ਦਿੱਤੇ ਜਾਣ, ਐਟਲੀਸਟ ਜਿੰਨੀ ਦੇਰ ਤੱਕ ਇਹ ਫੀਵਰ ਜ਼ਿਆਦਾ ਆ ਰਿਹਾ। ਅਤੇ ਉਹ ਹੁਣੇ ਬਸ ਮੈਂ ਲੈਟਰ ਬਣਾਉਣ ਲੱਗੀ ਹਾਂ।
ਇਹ ਮੈਡਮ ਕੀ ਕੀ ਕਾਰਨ ਕੀ ਮੰਨਦੇ ਹੋ ਵੀ ਅਮਰਗੜ੍ਹ ਦਾ ਇੱਕ ਪਾਸਾ ਹੀ ਹੈ ਜਿਹੜਾ ਬਸਤੀ ਹੈ, ਵੀ ਉੱਥੇ ਇੰਨੇ ਪੇਸ਼ੈਂਟ ਧੜਾ ਧੜਾ ਆ ਰਹੇ ਨੇ, ਉਹਦਾ ਕਾਰਨ ਕੀ ਕੀ ਕੋਸ?
ਬਾਕੀ ਹਾਂਜੀ। ਦੇਖੋ, ਮੈਂ ਆਪ ਖੁਦ ਜਾ ਕੇ ਵਿਜ਼ਿਟ ਕਰਕੇ ਆਈ ਹਾਂ। ਉਹਨਾਂ ਦੇ ਫੀਵਰ ਜ਼ਰੂਰ ਹੈ, ਪਰ ਪ੍ਰੋਪਰ ਜਿਵੇਂ CBC ਹੋਈ ਹੋਇਆ ਹੋਇਆ ਸਾਰਿਆਂ ਦਾ, ਉਹਨਾਂ ਦੀ ਹਜੇ ਕੋਈ ਡੇਂਗੀ ਸੀਰੋਲੋਜੀ ਨਹੀਂ ਹੋਈ। ਉਹਨਾਂ ਨੂੰ ਸਗੋਂ ਅਸੀਂ ਕਰਕੇ ਆਏ ਹਾਂ ਮੋਟੀਵੇਟ ਕਿ ਤੁਸੀਂ ਸਾਡੇ ਸਿਵਲ ਹਸਪੀਟਲ ਆਓ, ਇੱਕ ਵਾਰ ਆਪਾਂ ਸੀਰੋਲੋਜੀ ਕਰੀਏ, ਦੇਖੀਏ ਕਿ ਡੇਂਗੀ ਹੈ ਕਿ ਕੁਛ ਹੋਰ ਹੈ। ਇਹ ਉਹ ਹਜੇ ਸਾਰੇ ਉਹ ਪ੍ਰਾਈਵੇਟ ਹੀ ਵਿਜ਼ਿਟ ਕਰ ਰਹੇ ਆ।
ਜੀ।
ਅਸੀਂ ਉਹਨਾਂ ਨੂੰ ਇਹ ਮੋਟੀਵੇਟ ਕਰ ਰਹੇ ਕਿ ਪਹਿਲਾਂ ਹਸਪੀਟਲ ਸਾਡੇ ਆਓ, ਇੱਥੋਂ ਅਸੀਂ ਫਿਰ ਸੀਰੋਲੋਜੀ ਲਈ ਉਹਨਾਂ ਨੂੰ ਕਰਾਂਗੇ।
ਜਿਹੜੀ ਡੈਥਾਂ ਹੋ ਚੁੱਕੀਆਂ ਨੇ, 6 ਡੈਥਾਂ ਹੋ ਚੁੱਕੀਆਂ ਨੇ, 2 ਅੱਜ ਹੋਈਆਂ, 8 ਹੋ ਗਈਆਂ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਜਿਹੜੇ ਮੇਰੇ ਕੋਲ ਰਿਕਾਰਡ ਆ, ਦੇਖੋ ਜੀ, ਇੱਕ ਮਹਿੰਦਰ ਕੌਰ, ਇਹਨਾਂ ਦਾ ਹਾਰਟ ਅਟੈਕ ਨਾਲ ਡੈਥ ਹੋਈ ਆ, ਇਹ 30 ਅਗਸਤ ਦੀ ਆ।
ਜੀ। ਜੀ।
ਅਤੇ ਇੱਕ ਨੂਰਾ ਦੇਵੀ, ਉਹਦੀ ਰਜਿੰਦਰਾ ਹੋਸਪਿਟਲ, ਉਹ ਐਸਥਮਾ ਦਾ ਪੇਸ਼ੈਂਟ ਸੀਗਾ।
ਜੀ।
ਠੀਕ ਹੈ। ਅਤੇ ਸ਼ਿੰਦੋ ਜਿਹੜੀ ਸੀ, ਉਹ ਡਾਇਬਟਿਕ ਹਾਈਪਰਟੈਂਸਿਵ ਸੀਗੀ, ਇਹ ਹੋਈ ਆ ਮੇਰੇ ਖਿਆਲ 3 ਅਕਤੂਬਰ ਨੂੰ।
ਜੀ।
ਇਹਨੂੰ ਅਸੀਂ ਫਟਾਫਟ ਰੈਫਰ ਕਰਤਾ ਸੀ ਮਲੇਰਕੋਟਲੇ।
ਜੀ।
ਬਾਕੀ ਇੱਕ ਲੇਟੈਸਟ ਜਿਹੜੀ ਸਿੱਤੋ ਦੀ ਵੀ ਸੀਗੀ, ਇਹ ਵੀ ਬਰੋਡ ਡੈਡ ਹੀ ਆਏ ਸੀਗੇ।
ਜੀ।
ਮਤਲਬ ਕੋਈ ਡੇਂਗੀ ਕਨਫਰਮਡ ਵਾਲਾ ਕੇਸ ਨਹੀਂ ਹੈ ਇਹਨਾਂ ਚੋਂ ਨਾ, ਜਿਹੜੇ 4-5 ਹੈਗੇ।
ਜੀ।
ਡਾਕਟਰ ਸਾਹਿਬ, ਜੇ ਤੁਸੀਂ ਉਰੇ ਜਾ ਕੇ ਬਾਜ਼ਾਰ 'ਚ ਦੇਖੋ, ਤੁਸੀਂ ਦੇਖੋਗੇ ਕਿ ਮੈਡੀਕਲ ਸਟੋਰਾਂ ਵਾਲਿਆਂ ਦੇ ਵੀ ਲੋਕ ਕੁਰਸੀਆਂ ਤੇ ਬੈਠ ਬੈਠ ਕੇ ਡਰਿਪ ਲਗਵਾ ਰਹੇ ਨੇ, ਹਨਾ?
ਹਾਂਜੀ। ਹਾਂਜੀ।
ਤੇ ਫਿਰ ਮਤਲਬ ਜੇ ਉਰੇ ਡਾਕਟਰਾਂ ਦੀ ਘਾਟ ਆ, ਸਟਾਫ ਦੀ ਘਾਟ ਆ, ਤਾਂ ਹੀ ਉਹ ਇਸ ਤਰ੍ਹਾਂ ਹੋ ਰਿਹਾ।
ਨਹੀਂ ਜੀ, ਦੇਖੋ, ਸਾਡੇ ਮਾਰਨਿੰਗ ਈਵਨਿੰਗ ਬਕਾਇਦਾ ਚੱਲ ਰਹੀਆਂ ਨੇ। ਸਾਡੇ ਕੋਲ ਬਹੁਤ ਹੋਣਹਾਰ ਡਾਕਟਰ ਗੁਰਵਿੰਦਰ ਹੈਗੇ ਆ, ਜੋ ਕਿ ਮਤਲਬ 1300 ਉਹਨਾਂ ਦੀ ਮੰਥ ਦੀ OPD ਹੈ, ਜਦ ਕਿ ਟਾਰਗੇਟ 600 ਦਾ। ਠੀਕ ਹੈ। ਮਤਲਬ ਬਹੁਤ ਸਾਰੇ ਪੇਸ਼ੈਂਟ ਟਰੀਟ ਵੀ ਹੋ ਰਹੇ ਨੇ, ਠੀਕ ਵੀ ਹੋ ਰਹੇ ਨੇ, ਪਰ ਹੁਣ ਜਿਹੜੇ ਆ ਹੀ ਨਹੀਂ ਰਹੇ, ਦੇਖੋ ਉਹ ਤਾਂ ਫਿਰ।
ਮੈਡਮ, ਜਿਹੜੇ ਰਾਤ ਨੂੰ ਉਹਦੇ Emergency ਤਾਂ ਹੁੰਦੇ ਨੇ, ਡਾਕਟਰ ਹੁੰਦੇ ਨੇ?
ਰਾਤ ਦੀ ਪ੍ਰੋਬਲਮ ਹੈਗੀ ਹੈ ਜੀ, ਉਹਦੇ ਲਈ ਅਸੀਂ ਪਹਿਲਾਂ ਵੀ ਲਿਖ ਕੇ ਦਿੱਤਾ ਹੋਇਆ, ਹੁਣ ਮੈਂ ਦੁਬਾਰਾ ਲਿਖਣ ਲੱਗੀ ਹਾਂ। ਸਿਰਫ ਰਾਤ ਰਾਤ ਨੂੰ ਡਾਕਟਰ ਅਵੇਲੇਬਲ ਨਹੀਂ ਹੁੰਦਾ, ਕਿਉਂਕਿ ਸਾਡੇ ਕੋਲ ਐਟ ਪ੍ਰੈਜ਼ੈਂਟ ਇੱਕ ਹੀ ਡਾਕਟਰ ਆ, ਜੋ ਕਿ ਅਸੀਂ ਮਾਰਨਿੰਗ ਅਤੇ ਈਵਨਿੰਗ ਤੱਕ ਚਲਾਉਂਦੇ ਹਾਂ।
ਇਹ ਵੈਕੈਂਸੀ ਕਿੰਨੇ ਡਾਕਟਰਾਂ ਦੀ ਹੈ ਜੀ ਉਰੇ, ਪੋਸਟਾਂ ਕਿੰਨੀਆਂ?
ਇੱਥੇ 7 ਡਾਕਟਰਸ ਦੀ ਵੈਕੈਂਸੀ ਆ, ਉਹਦੇ 'ਚੋਂ ਇੱਕ ਹੀ ਡਾਕਟਰ ਹੈ ਸਾਡੇ ਕੋਲ।
ਅਧਿਕਾਰ।
ਰੀਸੈਂਟ 3 ਤਿੰਨ ਡਾਕਟਰ ਸਾਡੇ ਇੱਕਦਮ ਚਲੇ ਗਏ, ਤਾਂ ਹੀ ਇੱਕਦਮ ਕ੍ਰਾਈਸਿਸ ਆ ਗਏ ਨੇ। ਤਿੰਨ ਡਾਕਟਰ ਪਿਛਲੇ ਮਹੀਨੇ ਦੀ ਗੱਲ ਆ ਜਦੋਂ ਤਿੰਨ ਡਾਕਟਰ ਦੀ ਟਰਾਂਸਫਰ।
ਅਧਿਕਾਰਤ ਤੌਰ ਤੇ ਕਿੰਨੀਆਂ ਡੈਥਾਂ ਹੋ ਚੁੱਕੀਆਂ ਨੇ ਡੇਂਗੂ ਨਾਲ ਤੇ ਕਿੰਨੇ ਪੇਸ਼ੈਂਟ ਨੇ ਜਿਹੜੇ ਉਹ
ਡੈਥ ਕੋਈ ਨਹੀਂ ਹੋਈ ਜੀ ਜੋ ਸਾਡੇ ਰਿਕਾਰਡ ਵਿੱਚ ਆ, ਸਾਡੇ ਚਾਰ ਆਪਣੇ ਕੋਲ ਚੱਲ ਰਹੇ ਆ।
ਡੇਂਗੂ ਨਾਲ ਜੀ?
ਦੇਖੋ, ਜਿਹੜੇ ਸਾਡੇ ਡੇਂਗੀ ਦਾ ਰਿਕਾਰਡ ਆ, ਉਹਦੇ 'ਚ ਚਾਰ ਪੇਸ਼ੈਂਟ ਹੈਗੇ ਆ ਡੇਂਗੀ ਦੇ।
ਚਾਰ।
ਹਾਂਜੀ, ਜਿਹੜੇ ਸਾਡੇ ਰਿਕਾਰਡ ਵਿੱਚ ਆ।
ਠੀਕ ਹੈ। ਜਿਹੜੇ ਬਾਕੀ ਉਹ ਪਏ ਨੇ, ਉਹ ਮਤਲਬ ਹਲੇ ਕਲੀਅਰ ਨਹੀਂ ਹੋਏ?
ਉਹ ਫੀਵਰ ਹੈ ਜੀ, ਹਜੇ ਉਹ ਡਾਇਗਨੋਸਿਸ ਨਹੀਂ ਹੈ ਉਹਨਾਂ ਦਾ, ਸੀਰੋਲੋਜੀ ਕੁਛ ਨਹੀਂ ਹੋਈ।
ਪਰੰਤੂ ਮੈਡਮ, ਉਹ ਜਿਹੜੇ ਬਸਤੀ ਵਾਲੇ ਲੋਕ ਨੇ, ਉਹ ਕਹਿੰਦੇ ਜਦੋਂ ਅਸੀਂ ਗਏ ਹਾਂ ਹਸਪੀਟਲ ਦੇ ਵਿੱਚ, ਇੱਥੇ ਆਏ ਹਾਂ, ਸਾਨੂੰ ਕਿਸੇ ਨੇ ਕੁਝ ਨਹੀਂ ਪੁੱਛਿਆ ਹੈਗਾ, ਸਾਨੂੰ ਕੋਈ ਸਾਡੀ ਪੁੱਛ ਪੜਤਾਲ ਨਹੀਂ।
ਐਵੇਂ ਤਾਂ ਜੀ ਹੋ ਹੀ ਨਹੀਂ ਸਕਦਾ। ਮੈਂ ਤੁਹਾਨੂੰ ਦੱਸਿਆ ਨਾ, ਇੰਨੀ OPD ਹੈ, 5-6 ਹਜ਼ਾਰ ਮੰਥ ਦੀ OPD ਹੈ, ਇੱਦਾਂ ਨਹੀਂ ਹੁੰਦਾ।
ਉਹਨਾਂ ਨੇ ਬਾਈਟ ਦਿੱਤੀ ਹੋਈ ਹੈ ਜੀ ਮੈਡਮ ਇਸ।
ਨਹੀਂ, OPD ਤਾਂ ਹੋ ਰਹੀ ਹੈ। ਦੇਖੋ, ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, MD ਨੇ ਜਿਹੜੇ ਹੈ ਨਾ ਉਹ ਡਾਕਟਰ ਅੰਮ੍ਰਿਤ, ਉਹ ਵੀ ਵਧੀਆ ਉਹ ਕਰ ਰਹੇ ਨੇ।
ਹਾਂਜੀ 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 ਹਾਂਜੀ।
ਬਟ ਇਹ ਹੈ ਵੀ ਜਦੋਂ ਹੁਣ ਰਾਤ ਨੂੰ ਡਾਕਟਰ ਹੁੰਦੇ ਨਹੀਂਗੇ ਤਾਂ ਉੱਥੇ ਜਿਹੜੇ ਹੋਰ ਉਹ ਨੇ ਜਿਹੜੇ ਤੁਹਾਡੇ ਨਰਸ ਨੇ ਜਾਂ ਉਹ ਪੈਰਿਸ, ਉਹ ਤੁਹਾਡੇ ਸਾਹਮਣੇ ਕਿਹਾ ਇੱਕ ਆਪਣੇ ਉਹਨਾਂ ਨੇ MC ਸੀਗੇ ਉਹ, ਉਹਨਾਂ ਨੇ।
ਹੂੰ ਹੂੰ ਦੇਖੋ, ਸਟਾਫ ਨਰਸ ਤਾਂ ਜਦੋਂ ਪਿਛਲੀ ਵਾਰ ਤੁਹਾਡੇ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ, ਕਿਉਂਕਿ ਮੈਂ ਵੀ 19 ਤਰੀਕ ਨੂੰ ਹੀ ਦੇਖੋ ਜੁਆਇਨ ਕੀਤਾ, ਮੈਨੂੰ ਹਜੇ ਮਹੀਨਾ ਵੀ ਨਹੀਂ ਹੋਇਆ, ਠੀਕ ਹੈ, 10 ਦਿਨ ਹੋਏ ਆ ਮੈਨੂੰ, ਹੈ ਨਾ।
ਜੀ
ਅਤੇ ਉਹ ਜਦੋਂ ਉਸੇ ਦਿਨ ਹੀ ਤੁਸੀਂ ਆਏ ਹੋ, ਉਸੇ ਦਿਨ ਹੀ ਮੈਂ ਸਾਰਿਆਂ ਨੂੰ ਮੀਟਿੰਗ ਬੁਲਾ ਕੇ ਕਹਿ ਤਾ ਸੀ ਕਿ ਜਿਹੜੇ ਹੈਲਦੀ ਪੇਸ਼ੈਂਟ ਹੈ, ਐਟਲੀਸਟ ਉਹਨਾਂ ਨੂੰ ਤੁਸੀਂ IV fluid ਜਿਹਨਾਂ ਤੁਸੀਂ ਜਿਹੜੇ ਉਹਨਾਂ ਨੂੰ ਲੱਗਦੇ ਆ, ਦੇਖੋ ਰਿਸਕੀ, ਉਹ ਅਸੀਂ ਮਲੇਰਕੋਟਲੇ ਹੀ ਭੇਜਾਂਗੇ, ਠੀਕ ਹੈ। ਜਿਹੜੇ ਲਗਾ ਸਕਦੇ ਉਹ ਬਿਲਕੁਲ ਲਗਾਉਂਦੇ ਆ, ਉਸ ਦਿਨ ਤੋਂ ਲਗਾ ਵੀ ਰਹੇ ਨੇ। ਇਹ ਮੇਬੀ ਕੋਈ ਪੁਰਾਣੀ ਗੱਲ ਹੋਵੇ ਜਿਨ੍ਹਾਂ ਦਾ ਤੁਸੀਂ, ਪਰ ਹੁਣ ਉਹ ਲਗਾਉਂਦੇ ਆ। ਦੂਸਰੇ ਦੇਖੋ, ਜੋ ਵੀ ਹੈ CHC Amargarh ਹੋਵੇ, ਕੋਈ ਵੀ CHC ਹੋਵੇ, ਕਿਸੇ ਵੀ ਡਿਸਟ੍ਰਿਕਟ ਦੀ CHC ਹੋਵੇ, ਜਿਹੜੇ ਪੇਸ਼ੈਂਟ ਥਰੋਮਬੋਸਾਈਟੋਪੀਨੀਆ ਦੇ ਆਉਣਗੇ, ਉਹ ਇੱਥੇ ਟਰੀਟਮੈਂਟ ਉਹਨਾਂ ਦਾ ਨਹੀਂ ਹੋ ਸਕਦਾ ਜੀ, ਕਿਉਂਕਿ ਇੱਥੇ ਸਾਡੇ ਕੋਲ ਬਲੱਡ ਬੈਂਕ ਨਹੀਂ ਹੈ, ਸਾਡੇ ਕੋਲ ਪਲੇਟਲੇਟ ਨਹੀਂ ਹੈ, ਬਲੱਡ ਨਹੀਂ ਹੈ, ਇਸ ਲਈ ਸਾਨੂੰ ਰੈਫਰ ਕਰਨਾ ਹੀ ਪਊਗਾ।
ਜੀ। ਇੱਕ ਮੈਡਮ, ਸਬ ਡਿਵੀਜ਼ਨ ਬਣੇ ਨੂੰ ਕਾਫੀ ਟਾਈਮ ਹੋ ਗਿਆ, ਮੇਰੇ ਖਿਆਲ 'ਚ ਕੇਸ ਵੀ ਗਿਆ। ਕੀ ਸਟੇਟਸ ਹੈ ਮੈਡਮ ਉਹਨਾਂ ਦਾ ਜਿਹੜਾ ਇਹ ਹਸਪੀਟਲ ਆਪਾਂ ਬਣਨ ਨੂੰ ਲੈ ਕੇ?
ਇਹ ਹਜੇ ਉਹ ਇਨ ਪ੍ਰੋਸੈਸ ਹੀ ਹੈ, ਉੱਪਰ ਹੀ ਹੈ, ਤਾਂ ਇਹਦਾ ਮੈਨੂੰ
ਜੀ।
Thank you.
Okay.
Dengue ਨਾਲ ਭਾਵੇਂ ਅਮਰਗੜ੍ਹ ਦੇ ਵਿੱਚ 8 ਮੌਤਾਂ ਹੋ ਚੁੱਕੀਆਂ ਨੇ, 6 ਪਹਿਲਾਂ ਹੋ ਚੁੱਕੀਆਂ, 2 ਹੁਣ ਹੋ ਚੁੱਕੀਆਂ ਨੇ। ਲੋਕਾਂ ਦਾ ਕਹਿਣਾ ਕਿ ਜਿਹੜੀਆਂ ਇਹ ਮੌਤਾਂ ਡੇਂਗੂ ਨਾਲ ਹੋਈਆਂ ਨੇ, ਇਸ ਸੰਬੰਧੀ ਜਿਹੜਾ ਵਫਦ ਵੀ ਮਿਲਿਆ, ਕੌਂਸਲਰ ਮਿਲੇ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ SMO ਨੂੰ ਮਿਲੇ ਨੇ। SMO ਨਾਲ ਅਸੀਂ ਵੀ ਗੱਲਬਾਤ ਕੀਤੀ ਆ। ਉਧਰ SMO ਦਾ ਕਹਿਣਾ ਹੈ ਕਿ ਸਿਰਫ ਜਿਹੜੇ ਹੈਗੇ ਨੇ 4 ਪੇਸ਼ੈਂਟ ਨੇ ਜਿਹੜੇ ਉਹ ਇੱਥੇ ਦਾਖਲ ਨੇ ਡੇਂਗੂ ਨਾਲ। ਉਹਨਾਂ ਨੇ ਕਿਤੇ ਨਾ ਕਿਤੇ ਅਣਜਾਣਤਾ ਪ੍ਰਗਟਾਈ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਹੈ, ਸਿਹਤ ਵਿਭਾਗ ਕੁੰਭਕਰਨੀ ਨੀਂਦ ਉੱਠੂਗਾ ਜਾਂ ਫਿਰ ਇਸ ਤਰ੍ਹਾਂ ਜਿਹੜਾ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਜਾਊਗਾ। ਪਵਿੱਤਰ ਸਿੰਘ ਨਾਲ ਜਤਿੰਦਰ ਮਨਵੀ, ਅਮਰਗੜ੍ਹ।